ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਦੋਸਤੋ ਗੱਲ ਕਰਦੇ ਹਾਂ ਆਪਾਂ ਮੌਸਮ ਤੇ ਕਲਾਈਮੇਟ ਤੇ। ਥੋੜ੍ਹਾ ਆਪਣੇ ਵੀ ਹੁਣ ਚੇਂਜ ਹੁੰਦਾ ਜਾਂਦਾ ਵਾ। ਸੁਬਾਹ ਸੁਬਾਹ ਜ਼ਿਆਦਾ ਧੁੰਦ ਜਿਹੀ ਹੁੰਦੀ ਆ ਤੇ ਇਸ ਕਰਕੇ ਜੋ ਵੀਰ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਆ ਸੁਬਾਹ, ਜਾਂ ਕੋਈ ਆ ਰਹੇ ਆ ਕੰਮਾਂ ਕਾਰਾਂ ਤੋਂ, ਤਾਂ ਥੋੜ੍ਹਾ ਆਪਦਾ ਸੇਫਟੀ ਦੇ ਨਾਲ ਡਰਾਈਵ ਕਰਿਆ ਕਰੋ। ਚਾਹੇ ਤੁਸੀਂ ਟਰੱਕ, ਬੱਸ, ਕਾਰ, ਮੋਟਰਸਾਈਕਲ, ਕਿਸੇ ਵੀ ਵਹੀਕਲ 'ਤੇ ਹੋ, ਤਾਂ ਜੋ ਆਪਣੇ ਕੋਈ ਸੇਫਟੀ ਵਗੈਰਾ, ਸਟਿੱਕਰ ਵਗੈਰਾ ਕੁਛ ਲੱਗਦੇ ਗੱਡੀਆਂ 'ਤੇ, ਉੱਦਾਂ ਦੇ ਲਾ ਕੇ, ਲਾਈਟਾਂ ਦਾ ਪ੍ਰਬੰਧ ਕਰਕੇ ਇਸ ਹਿਸਾਬ ਨਾਲ ਚੱਲਿਆ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਜੇ। ਦੋਸਤੋ, ਜ਼ਿੰਦਗੀ ਬਹੁਤ ਕੀਮਤੀ ਆਪਣੀ। ਘਰ ਪਰਿਵਾਰ, ਬੱਚੇ ਸਭ ਉਡੀਕਦੇ ਹੁੰਦੇ ਆ। ਰੋਜੀ ਰੋਟੀ ਦੀ ਭਾਲ ਦੇ ਵਿੱਚ ਨਿਕਲਣਾ ਪੈਂਦਾ ਸਭ ਨੂੰ, ਤੇ ਨਹੀਂ ਤਾਂ ਕੋਈ ਏਡਾ ਜ਼ਰੂਰਤ ਨਹੀਂ ਕਿਸੇ ਨੂੰ ਘਰੋਂ ਬਾਹਰ ਜਾਣ ਦੀ। ਸੋ ਇਸ ਕਰਕੇ ਆਪਦਾ ਸੇਫਟੀ ਦੇ ਨਾਲ ਚੱਲੋਗੇ ਤਾਂ ਘਰ ਪਰਿਵਾਰ ਸਭ ਖੁਸ਼ ਰਹਿੰਦਾ ਵਾ। ਵਾਹਿਗੁਰੂ ਮਿਹਰ ਕਰੇ ਸਭ ਤੇ, ਤੰਦਰੁਸਤੀਆਂ ਬਖਸ਼ੇ, ਕਿਸੇ ਨੂੰ ਕੋਈ ਦੁੱਖ ਤਕਲੀਫ, ਟੈਨਸ਼ਨ ਨਾ ਆਵੇ। ਸੋ ਪਲੀਜ਼ ਆਪਦਾ ਸੇਫਟੀ ਦੇ ਨਾਲ, ਕਿਉਂਕਿ ਮੈਂ ਸੁਬਾਹ ਦੇਖਦਾ ਨਾ ਇੱਥੇ, ਕਦੇ ਮੈਂ ਥੋੜ੍ਹਾ ਹਨੇਰਾ ਹੋ ਜਾਂਦਾ ਉਦੋਂ ਆਉਂਦਾ ਹੁੰਦਾ ਵਾਂ। ਤੇ ਜਿੰਨੇ ਵੀ ਮੇਰੇ ਵੀਰ ਭਰਾ ਵਾ, ਇਹ ਦੇਖੋ ਸਭ ਰੋਜੀ ਰੋਟੀ ਵਾਲੇ ਹੀ ਆ ਵਿਚਾਰੇ, ਮਜਬੂਰੀਆਂ ਵਾਲੇ, ਕੋਈ ਸ਼ੌਂਕ ਨੂੰ ਤਾਂ ਨਿਕਲਦਾ ਹੀ ਨਹੀਂ ਸਵਖਤੇ ਇੰਨੇ। ਤਾਂ ਥੋੜ੍ਹਾ ਸੇਫਟੀ ਦੇ ਨਾਲ ਆਪਦਾ ਨੁਕਸਾਨ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ ਦੋਸਤੋ, ਇਸ ਕਰਕੇ ਥੋੜ੍ਹਾ ਕੇਅਰ ਕਰਿਆ ਕਰੋ।